ਦਿੱਲੀ ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਦੇ ਅੱਜ ਨਤੀਜੇ ਨੇ ਤੇ ਇਹਨਾਂ ਨਤੀਜਿਆਂ ਦੇ ਪਹਿਲੇ ਰੁਝਾਨ ਦੇ ਵਿੱਚ ਭਾਜਪਾ ਅੱਗੇ ਚੱਲ ਰਹੀ ਹੈ। ਜੇਕਰ ਭਾਜਪਾ ਦਿੱਲੀ ਦੇ ਵਿੱਚ ਜਿੱਤ ਜਾਂਦੀ ਹੈ ਤੇ 27 ਸਾਲਾਂ ਬਾਅਦ ਉਹਨਾਂ ਦੀ ਦਿੱਲੀ ਦੇ ਵਿੱਚ ਵਾਪਸੀ ਹੋਵੇਗੀ। ਤੇ ਜੇਕਰ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹ ਦੂਸਰੇ ਨੰਬਰ ਤੇ ਹੈ ਤੇ ਕਾਂਗਰਸ ਦੀ ਗੱਲ ਹੋਵੇ ਤਾਂ ਉਹਨਾਂ ਦਾ ਫਿਲਹਾਲ ਖਾਤਾ ਹੀ ਖੁੱਲਿਆ, ਇੱਕ ਸੀਟ ਕਾਂਗਰਸ ਨੂੰ ਮਿਲੀ ਹੈ। ਨਾਲ ਹੀ ਦੱਸਿਆ ਜਾ ਰਿਹਾ ਹੈ ਕਿ 45 ਤੋਂ ਵੱਧ ਸੀਟਾਂ ਭਾਜਪਾ ਦੇ ਖਾਤੇ ਦੇ ਵਿੱਚ ਜਾ ਰਹੀਆਂ ਨੇ, 21 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਹੀਆਂ ਨੇ। ਅਰਵਿੰਦ ਕੇਜਰੀਵਾਲ ਉਹਨਾਂ ਦੀ ਗੱਲ ਕੀਤੀ ਜਾਵੇ, ਜੋ ਕਿ ਮੁੱਖ ਮੰਤਰੀ ਰਹਿ ਚੁੱਕੇ ਨੇ ਦਿੱਲੀ ਦੇ, ਉਹਨਾਂ ਦੇ ਵਿੱਚ ਤੇ ਭਾਜਪਾ ਦੇ ਉਮੀਦਵਾਰ ਦੇ ਵਿੱਚ ਕੁਝ ਕੁ ਵੋਟਾਂ ਦਾ ਹੀ ਫਰਕ ਚੱਲ ਰਿਹਾ ਹੈ। ਤੇ ਹੁਣ ਜੇ ਮੌਜੂਦਾ ਸੀਐਮ ਆਤਿਸ਼ੀ ਦੀ ਗੱਲ ਕੀਤੀ ਜਾਵੇ ਤਾਂ ਉਹ ਆਪਣੀ ਸੀਟ ਤੇ ਇਸ ਵੇਲੇ ਭਾਜਪਾ ਦੇ ਕੈਂਡੀਡੇਟ ਯਾਨੀ ਕਿ ਉਮੀਦਵਾਰ ਤੋਂ ਪਿੱਛੇ ਚੱਲ ਰਹੇ ਨੇ। ਇਸ ਤੋਂ ਇਲਾਵਾ ਹੋਰ ਵੀ ਸੀਟਾਂ ਦੀ ਗੱਲ ਕਰਦੇ ਹਾਂ ਤੇ ਭਾਜਪਾ ਦੇ ਮਨਜਿੰਦਰ ਸਿਰਸਾ ਆਪਣੇ ਇਲਾਕੇ ਦੇ ਵਿੱਚ ਫਿਲਹਾਲ ਅੱਗੇ ਚੱਲ ਰਹੇ ਨੇ। ਤੇ ਜੇਕਰ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਉਹ ਵੀ ਆਪਣੀ ਸੀਟ ਤੇ ਅੱਗੇ ਚੱਲ ਰਹੇ ਨੇ। ਇਸ ਤੋਂ ਇਲਾਵਾ ਵੱਖ-ਵੱਖ ਸੀਟਾਂ ਦੇ ਬਾਰੇ ਜਾਣਕਾਰੀ ਮਿਲ ਰਹੀ ਹੈ। ਹੁਣ ਦੱਸਿਆ ਜਾ ਰਿਹਾ ਹੈ ਕਿ BJP ਦਾ ਗੜ੍ਹ ਵਿਸ਼ਵਾਸ ਨਗਰ ਸੀਟ, ਉੱਥੇ BJP ਦੇ ਉਮੀਦਵਾਰ ਓਮ ਪ੍ਰਕਾਸ਼ ਸ਼ਰਮਾ ਇਸ ਵੇਲੇ ਅੱਗੇ ਚੱਲ ਰਹੇ ਨੇ। ਅਰਵਿੰਦ ਕੇਜਰੀਵਾਲ 74 ਵੋਟਾਂ ਦੇ ਨਾਲ ਪਿੱਛੇ ਨੇ, ਮਾਰਜਨ ਸਿਰਫ 74 ਵੋਟਾਂ ਦਾ ਹੈ ਤੇ ਪਹਿਲੇ ਨੰਬਰ ਤੇ ਇਸ ਵੇਲੇ ਅਰਵਿੰਦ ਕੇਜਰੀਵਾਲ ਚੱਲ ਰਹੇ ਨੇ, ਉਹਨਾਂ ਤੋਂ ਪਿੱਛੇ ਭਾਜਪਾ ਦੇ ਉਮੀਦਵਾਰ ਹੈ ਜੋ ਕਿ 74 ਵੋਟਾਂ ਤੋਂ ਪਿੱਛੇ ਰਹਿ ਗਏ ਨੇ। ਨਾਲ ਹੀ ਨਾਲ ਹੋਰ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਹੈ ਕਿ ਹਰ ਇਲਾਕੇ ਦੇ ਵਿੱਚ ਜ਼ਿਆਦਾਤਰ ਭਾਜਪਾ ਹੀ ਅੱਗੇ ਚੱਲ ਰਹੀ ਹੈ। ਭਾਜਪਾ ਨੂੰ ਇਸ ਵੇਲੇ 48 ਦੇ ਕਰੀਬ ਜਿਹੜੀਆਂ ਨੇ ਉਹ ਸੀਟਾਂ ਮਿਲ ਰਹੀਆਂ। ਇਹ ਪਹਿਲੇ ਰੁਝਾਨ ਹੀ ਸਾਹਮਣੇ ਆਏ ਨੇ। ਇੱਥੇ ਕਿਹਾ ਜਾ ਰਿਹਾ ਹੈ ਕਿ ਬਾਜ਼ੀ ਜਿਹੜੀ ਹੈ ਉਹ ਪੁੱਠੀ ਪੈ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਉਮੀਦ ਸੀ ਕਿ ਉਹਨਾਂ ਦੀ ਜਿੱਤ ਹੋਵੇਗੀ, ਪਰ ਇੱਥੇ ਭਾਜਪਾ ਨੇ ਇੱਕਦਮ ਸਾਰਾ ਕੁਝ ਹੀ ਬਦਲ ਦਿੱਤਾ ਹੈ। ਫਿਲਹਾਲ ਪਹਿਲੇ ਰੁਝਾਨਾਂ ਦੇ ਵਿੱਚ ਭਾਜਪਾ ਦੇ ਕੋਲ 48 ਸੀਟਾਂ ਤੇ ਆਮ ਆਦਮੀ ਪਾਰਟੀ ਦੇ ਕੋਲ 21 ਸੀਟਾਂ ਦੱਸੀਆਂ ਜਾ ਰਹੀਆਂ ਹੈ। ਕਾਂਗਰਸ ਦੇ ਕੋਲ ਸਿਰਫ ਇੱਕ ਹੀ ਸੀਟ ਹੈ। ਨਾਲ ਹੀ ਨਾਲ ਗੱਲ ਕੀਤੀ ਜਾਵੇ ਬਾਬਰਪੁਰ ਇਲਾਕੇ ਦੀ ਤੇ ਉੱਥੇ ਆਮ ਆਦਮੀ ਪਾਰਟੀ ਦੇ ਗੋਪਾਲ ਰਾਏ ਅੱਗੇ ਚੱਲ ਰਹੇ ਨੇ। ਇਸ ਤੋਂ ਇਲਾਵਾ ਹੋਰ ਇਲਾਕਿਆਂ ਦੇ ਵਿੱਚ ਜਿਵੇਂ ਕਿ ਗਾਂਧੀ ਨਗਰ ਤੋਂ ਭਾਜਪਾ ਦੇ ਅਰਵਿੰਦ ਸਿੰਘ ਲਵਲੀ ਅੱਗੇ ਚੱਲ ਰਹੇ ਨੇ। ਰਾਜੌਰੀ ਗਾਰਡਨ ਸੀਟ ਤੋਂ ਭਾਜਪਾ ਦੇ ਮਨਜਿੰਦਰ ਸਿੰਘ ਸਿਰਸਾ ਜਿਹੜੇ ਨੇ ਉਹ ਅੱਗੇ ਚੱਲ ਰਹੇ ਆ। ਕਾਲਕਾਜੀ ਸੀਟ ਦੀ ਗੱਲ ਕੀਤੀ ਜਾਵੇ ਤਾਂ ਸੀਐਮ ਆਤਿਸ਼ੀ ਇਸ ਵੇਲੇ ਪਿੱਛੇ ਹੈ ਤੇ ਪਹਿਲੇ ਨੰਬਰ ਤੇ ਭਾਜਪਾ ਉਮੀਦਵਾਰ ਨੇ। ਜੰਗਪੁਰਾ ਸੀਟ ਤੋਂ ਮਨੀਸ਼ ਸਿਸੋਦੀਆ ਅੱਗੇ ਚੱਲ ਰਹੇ ਹੈ। ਇਸ ਤੋਂ ਇਲਾਵਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਭਾਜਪਾ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਸੀ ਕਿ 27 ਸਾਲਾਂ ਬਾਅਦ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਦਿੱਲੀ 'ਚ ਵਾਪਸੀ ਕੀਤੀ ਜਾਏਗੀ, ਪਰ ਜ਼ੋਰ ਇਹਨਾਂ ਤਿੰਨਾਂ ਪਾਰਟੀਆਂ ਨੇ ਲਗਾਇਆ ਸੀ, ਚਾਹੇ ਭਾਜਪਾ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ ਤੇ ਚਾਹੇ ਕਾਂਗਰਸ ਹੋਵੇ। ਤਿੰਨਾਂ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਗਿਆ ਕਿ ਉਹਨਾਂ ਨੂੰ ਜਿੱਤ ਹਾਸਲ ਹੋਵੇ, ਪਰ ਇਹ ਸ਼ਾਮ ਤੱਕ ਨਤੀਜੇ ਕਲੀਅਰ ਹੋਣਗੇ ਕਿ ਆਖਿਰਕਾਰ ਕਿਹੜੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ। ਇਹ ਗੱਲ ਸਿਰਫ ਪਹਿਲੇ ਰੁਝਾਨਾਂ ਦੀ ਹੈ, ਜਿੱਥੇ ਕਿ ਭਾਜਪਾ ਅੱਗੇ ਚੱਲ ਰਹੀ ਹੈ, ਜਿਨ੍ਹਾਂ ਦੇ ਕੋਲ 70 ਦੇ ਵਿੱਚੋਂ 48 ਸੀਟਾਂ ਨੇ। ਮਾਰਜਨ ਜ਼ਰੂਰ ਹੈ ਇਸ ਵੇਲੇ ਭਾਜਪਾ ਦੇ ਕੋਲ। ਤੇ ਗੱਲ ਕੀਤੀ ਜਾਵੇ ਕਾਂਗਰਸ ਦੀ, ਉਹਨਾਂ ਦਾ ਫਿਲਹਾਲ ਖਾਤਾ ਹੀ ਖੁੱਲਿਆ, ਇੱਕ ਸੀਟ ਕਾਂਗਰਸ ਦੇ ਖਾਤੇ ਦੇ ਵਿੱਚ ਦਿਖ ਰਹੀ ਹੈ। ਤੇ ਨਾਲ ਹੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਕੋਲ 21 ਸੀਟਾਂ ਨੇ। ਦੱਸਿਆ ਜਾ ਰਿਹਾ ਹੈ ਕਿ 48 ਸੀਟਾਂ ਤੇ ਪਹਿਲੇ ਨੰਬਰ ਤੇ ਭਾਜਪਾ, ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ 21 ਸੀਟਾਂ ਦੇ ਨਾਲ। ਤੇ ਇਸ ਤੋਂ ਇਲਾਵਾ ਹੋਰ ਵੀ ਜੋ ਜਾਣਕਾਰੀ ਮਿਲ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਹੁਣ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਪਾਰਟੀ ਹੀ ਜਿੱਤ ਹਾਸਲ ਕਰੇਗੀ, ਪਰ ਫਿਲਹਾਲ ਖੁਦ ਅਰਵਿੰਦ ਕੇਜਰੀਵਾਲ ਆਪਣੇ ਇਲਾਕੇ ਦੇ ਵਿੱਚ 74 ਵੋਟਾਂ ਦੇ ਨਾਲ ਪਿੱਛੇ ਚੱਲਣ ਲੱਗ ਗਏ ਨੇ। ਜੀ ਹਾਂ, ਪਹਿਲੇ ਜਿਵੇਂ ਅਰਵਿੰਦ ਕੇਜਰੀਵਾਲ ਅੱਗੇ ਚੱਲ ਰਹੇ ਸੀ, ਪਰ ਹੁਣ ਦੱਸਿਆ ਜਾ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਪਿੱਛੇ ਹੋ ਗਏ ਨੇ ਤੇ ਭਾਜਪਾ ਉਮੀਦਵਾਰ ਪਹਿਲੇ ਨੰਬਰ ਤੇ ਦੱਸੇ ਜਾ ਰਹੇ ਹੈ। ਨਾਲ ਹੀ ਨਾਲ ਗੱਲ ਕੀਤੀ ਜਾਵੇ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸ ਤਰੀਕੇ ਇਹਨਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਕੰਮਕਾਜ ਕੀਤਾ ਗਿਆ, ਵੱਖ-ਵੱਖ ਥਾਵਾਂ ਤੇ ਰੈਲੀਆਂ ਕੱਢੀਆਂ ਗਈਆਂ ਨੇ, ਰੈਲੀਆਂ ਦੇ ਵਿੱਚ ਵੱਡੇ ਸਿਆਸੀ ਲੀਡਰ ਵੀ ਮੌਜੂਦ ਰਹੇ ਸੀ। ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮਿਲ ਕੇ ਰੈਲੀਆਂ ਕੱਢੀਆਂ ਗਈਆਂ, ਲੋਕਾਂ ਨੂੰ ਆਪਣੀ ਤਰਫ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਅਜਿਹਾ ਹੀ ਭਾਜਪਾ ਜਾਂ ਕਾਂਗਰਸ ਦੇ ਵੱਲੋਂ ਵੀ ਕੀਤਾ ਗਿਆ ਤੇ ਪਰ ਪਹਿਲੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਹੈ 21 ਸੀਟਾਂ ਦੇ ਨਾਲ। ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਖਾਤੇ ਦੇ ਵਿੱਚ ਫਿਲਹਾਲ 48 ਸੀਟਾਂ ਨੇ। 70 ਦੇ ਵਿੱਚੋਂ 48 ਸੀਟਾਂ ਜਿਹੜੀਆਂ ਨੇ ਉਹ ਭਾਜਪਾ ਦੇ ਖਾਤੇ ਦੇ ਵਿੱਚ ਜਾ ਰਹੀਆਂ ਨੇ ਤੇ ਕਾਂਗਰਸ ਤੀਸਰੇ ਨੰਬਰ ਤੇ ਹੈ ਸਿਰਫ ਇੱਕ ਸੀਟ ਦੇ ਨਾਲ।